ਕੋਈ ਮੈਂ ਤਾਂ ਮੇਰੀ ਅੱਜ ਸੱਠ ਸਾਲ ਦੀ ਉਮਰ ਹੋ ਗਈ, ਮੈਂ ਤਾਂ ਇਹੋ ਜਿਹਾ ਕੋਹੜ ਕੱਢਿਆ ਦੇਖਿਆ ਨਹੀਂ।
ਪਬਲਿਕ ਕੀ ਕਰੇ, ਡਿਗਰੀਆਂ ਲਈ ਤਾਂ ਤੁਰੇ ਫਿਰਦੇ ਨੇ, ਜਿਹੜੇ ਦੋ ਪਾਸ ਨਹੀਂ ਉਹ ਐਮਐਲਏ ਬਣੇ ਫਿਰਦੇ ਨੇ, ਕੀ ਕਹੀਏ ਕਿਸੇ ਨੂੰ।
ਨਹੀਂ, ਰਾਹੁਲ ਗਾਂਧੀ ਚੱਲੂ ਦਾ ਤਾਂ ਮੁਕਾਬਲਾ, ਜਿੱਤਣਗੇ ਤਾਂ ਥੋੜੀਆਂ ਵੋਟਾਂ ਸੀ।
ਹੂੰ ਹੂੰ
ਹਾਂ, ਤੇ ਜ਼ੋਰ ਮੋਦੀ ਦਾ ਵੱਧ।
ਆਪਣੇ ਕੀ ਮਾਹੌਲ ਹੈ ਇੱਥੇ ਵੋਟਾਂ ਵੋਟਾਂ ਦਾ ਭਲਾ?
ਜਿਵੇਂ ਕੋਈ ਪਾਰਟੀ ਚ ਹੁੰਦਾ ਕਹੀ ਜਾਂਦਾ ਬਈ ਕੋਈ ਉੱਧਰ
ਕਿਵੇਂ ਸੁਣਦਾ ਹੀ ਬਾਪੂ, ਕੀ ਕਹਿੰਦੇ ਹੋ?
ਜਿਹੋ ਜਿਹਾ ਕੋਈ ਹੁੰਦਾ ਕਿ ਪਾਰਟੀ ਜ਼ਿਆਦਾ ਮਾਰਦਾ ਉੱਧਰ ਕਹਿ ਉੱਧਰ ਕਹਿ ਤਾਂ ਮਾਹੌਲ ਤਾਂ ਇਹ ਵਧੀਆ ਹੀ ਆ। ਹਾਂ ਹਾਂ, ਜਿਹਦੇ ਕਹਾ ਜਿਹੜਾ ਵੀ ਪਾਰਟੀ 'ਚ ਆਪਦਾ ਉਹ ਤਾਂ ਹਰੇਕ ਕਹਿੰਦਾ ਮੈਂ ਇਹ ਮੇਰੇ ਬੰਦਾ ਜਿੱਤੂ, ਉਹ ਕਹਿੰਦਾ ਮੇਰਾ ਬੰਦਾ ਜਿੱਤੂ, ਇਹ ਤਾਂ ਐ ਮਾਹੌਲ ਨੇ।
ਹਾਂ ਹਾਂ
ਕਿਸੇ ਨੂੰ ਪੁੱਛ ਲਓ, ਜਿਹੜਾ ਵੀ ਪਾਰਟੀ 'ਚ ਉਹਦਾ ਕਹੂ ਮੇਰਾ ਬੰਦਾ ਜਿੱਤ ਜੇ, ਜਿਹੜਾ ਕੋਈ ਹੋਰ ਪਾਰਟੀ 'ਚ ਉਹ ਕਹੂ ਮੇਰਾ ਜਿੱਤ ਜੇ।
ਸੌ ਵਿਛਵੇ ਦਾ ਇੱਥੇ ਮਾਨ ਦੇ ਜ਼ੋਰ ਹੈ ਜੀ,
ਇਹੋ ਜਿਹੇ ਮਾਹੌਲ ਨੇ ਪਿੰਡਾਂ 'ਚ।
ਹਾਂਜੀ।
ਸੌ ਵਿਛਵੇ ਦਾ ਮਾਨ ਦੇ ਜ਼ੋਰ ਹੈ।
ਜਿੱਤ ਵੇ ਇੱਥੇ ਕੋਈ ਪਤਾ ਨਹੀਂ ਹੁੰਦਾ।
ਅੱਛਾ, ਬੈਠਦੇ ਹਾਂ ਤੁਹਾਡੇ ਕੋਲੇ ਦੋ ਮਿੰਟ ਯਾਰ। ਉਹਨਾਂ ਦਾ ਕਿਉਂ ਲੱਗਦਾ ਬਾਪੂ ਤੁਹਾਨੂੰ?
ਉਹਨਾਂ ਦਾ ਹੁਣ ਕੋਹੜ ਤਾਂ ਕੱਢੀ ਜਾਂਦਾ ਕੁੱਲ ਜੀ ਦਾ।
ਕਿਵੇਂ?
ਬਿਜਲੀ ਵੀ ਉਹ ਨਹੀਂ ਪੈਂਦੀ ਅਜੇ, ਮੰਡੀਆਂ 'ਚ ਨਹੀਂ ਕੋਈ ਅੱਤਰ ਪੈਂਦੀ।
ਅੱਛਾ।
ਕਿੱਥੇ ਕਿੱਥੇ ਨਹੀਂ ਪਾਣੀ ਕੱਚੀ ਦਾ ਪੈਂਦਾ, ਉੱਥੇ ਵੀ ਪੈ ਗਿਆ।
ਹੂੰ ਹੂੰ ਹੂੰ
ਹੈ।
ਕਿਹੜੇ ਮਾਨ ਦੀ ਗੱਲ ਕਰਦੇ ਹੋ? ਕਹਿੰਦੇ ਮਾਨ ਵੀ ਦੋ ਹੈ।
ਮਾਨ ਦੀ, ਭਗਵੰਤ ਮਾਨ ਦੀ ਗੱਲ ਕਰਦੇ ਹਾਂ ਜੀ, ਦੂਜੇ ਨੂੰ ਤਾਂ ਕੁਝ ਕਹਿ ਸਾਡੇ ਤਾਂ ਆਈ ਨਹੀਂ ਕਿਤੇ।
ਅੱਛਾ, ਭਗਵੰਤ ਮਾਨ ਦੀ। ਅੱਛਾ,
ਹਾਂ, ਉਹ ਤਾਂ ਉਹ ਤਾਂ ਵੋਟਾਂ ਲੈ ਕੇ ਭੱਜ ਜਾਂਦਾ, ਆਉਂਦਾ ਤਾਂ ਹੈ ਨਹੀਂ।
ਉਹਦਾ ਵੋਟਾਂ ਲੈ ਕੇ ਮੁੜ ਕੇ ਨਹੀਂ ਆਉਂਦਾ।
ਕੁਰਸੀਆਂ ਕਿਵੇਂ ਬਾਪੂ?
ਕੁਰਸੀਆਂ ਆਈਆਂ ਜਿਹੜੀਆਂ ਤਾਂ ਪੱਥਰ ਦੀਆਂ, ਉਹ ਵੀ ਟੁੱਟੀਆਂ ਹੋਈਆਂ ਨੇ।
ਹਾਂ। ਅੱਛਾ।
ਹਾਂ, ਉਹ ਗੁਰਦੁਆਰੇ ਕੋਲੇ ਪਈਆਂ ਨੇ, ਦੇਖ, ਉਹ ਟੁੱਟੀਆਂ ਹੋਈਆਂ ਨੇ।
ਹੂੰ ਹੂੰ
ਇਹਨਾਂ ਨੂੰ ਜਿਹੀ ਜਿਹੀ ਕੋਈ ਪਾਰਟੀ ਹੁੰਦਾ ਉਹੀ ਜਿਹੀ ਕਹਿੰਦਾ।
ਇਹ ਸਾਡਾ ਪਿੰਡ ਵੱਡਾ ਜੀ, ਇੱਥੋਂ ਕਾਂਗਰਸ ਨੂੰ ਵੀ ਸੌ ਦੋ ਸੌ ਵੋਟ ਪੈ ਸਕਦੀ ਆ, ਹੋਰ ਪਾਰਟੀ ਨੂੰ ਵੀ ਸੌ ਦੋ ਸੌ ਪੈ ਜੇ, ਬਾਕੀ ਦੀ ਮਾਨ ਨਹੀਂ।
ਹੂੰ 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 ਆਪਣੇ ਇੱਥੇ ਬਾਕੀ ਪਾਰਟੀਆਂ ਵਾਲੇ ਵੀ ਆਏ ਹੋਣਗੇ।
ਪਾਰਟੀਆਂ ਤਾਂ ਆਈ ਜਾਂਦੇ ਨੇ ਬਾਈ ਜੀ, ਕੁੱਲ ਪਾਰਟੀ ਵਾਲੀ ਆਉਂਦੀ, ਇਹਨਾਂ ਦੇ ਕੋਈ ਵੋਟਾਂ
ਹੁਣ ਤਾਂ ਸਾਰੀਆਂ ਆਉਣਗੇ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ
ਅੱਛਾ
ਨਹੀਂ ਪੈਂਦਾ, ਕੁੱਲ ਪਾਰਟੀ ਵਾਲਾ ਆਉਂਦਾ।
ਤਾਂ ਸਾਰੀਆਂ ਆਉਂਦੀਆਂ ਨੇ, ਮੁੜ ਕੇ ਮੁੜ ਕੇ ਨਹੀਂ ਕੋਈ ਆਉਂਦਾ।
ਇਹ ਸਾਡੇ ਦਾ ਮਾਨ ਨੇ ਦਾ ਤੂੰ ਅੱਛਾ ਮੰਨੋਗੇ ਤਾਂ ਟਿੱਚੇ ਸਾਡੇ ਪਿੰਡ ਦਾ ਨਕਸ਼ਾ ਹੀ ਬਦਲ
ਅੱਛਾ, ਕਿਵੇਂ ਨਕਸ਼ਾ ਬਦਲਤਾ ਉਹ ਦੱਸੋ।
ਨਕਸ਼ਾ। ਸਾਡੇ ਇੱਥੋਂ ਜਾਣੀ ਦੀ ਛੋਟੀ ਗੱਡੀ ਨਹੀਂ ਲੰਘਦੀ ਸੀ ਗੁਰਦੁਆਰੇ ਨੂੰ, ਸਰ ਸਰਕਾਰੀ ਸਕੂਲ ਨੂੰ ਗਾਰੇ 'ਚ ਜਾਂਦੇ ਸੀ।
ਅੱਛਾ। ਅੱਛਾ।
ਹੂੰ ਇਹ ਲੌਕੇਟ ਪਾਈ ਪਈ ਆ ਸਾਰੇ ਸਕੂਲ ਦੇ ਬਾਹਰ ਤੱਕ।
ਹੂੰ ਹੂੰ ਹੂੰ
ਹੂੰ ਇਹਦਾ ਕੋਈ ਥਾਂ ਛੱਡੇ ਨਹੀਂ। ਇੱਕ ਸਾਡਾ ਸਰਪੰਚ ਬੜਾ ਵਧੀਆ ਸੀ, ਇਹਨੇ ਇੱਕ ਗਰਾਊਂਡ ਵੀ ਨਹੀਂ ਦੇਖੀ ਵੀ ਨਹੀਂ ਆਪਦੇ ਘਰੇ, ਤਕੜਾ ਸੀ ਘਰੋਂ।
ਹੂੰ ਹੂੰ
ਹੂੰ ਆਹ ਸਰਕਾਰੀ ਆਹ ਦੇ ਲਓ, ਉਹ ਪਰਦਾ ਕਿਸੇ ਕਿਸੇ ਨੇ ਗਰੀਬ ਨੇ ਉਹ ਕਰਨਾ, ਇਹ ਪੈਲਸ ਪੈਂਦੀ ਆ ਜੀ ਸਰਕਾਰੀ, ਕਿਸੇ ਗਰੀਬ ਨੇ ਵਿਆਹ ਕਰਨਾ।
ਉਹ ਕੀ ਆ ਉਹ? ਅੱਛਾ, ਆਪਣੇ ਬਣਿਆ ਉਹ ਮੁਹੱਲਾ ਕਲੀਨਿਕ ਜਿਹਾ?
ਹਾਂ, ਕਿਹੜਾ ਜੀ?
ਹਸਪਤਾਲ
ਹਸਪਤਾਲ ਆਪਣੇ ਬਣਿਆ ਕਿ ਵੀ?
ਤੇ ਤੁਹਾਨੂੰ ਪਤਾ ਨਹੀਂ?
ਨਹੀਂ ਨਹੀਂ, ਇਹਨੂੰ ਮੈਂ ਪੁੱਛਦਾ ਸ-
ਕਿਹੜਾ
ਹਸ ਸਰਕਾਰੀ ਜਿਹੜਾ ਭ- ਭਗਵੰਤ ਮਾਨ ਨੇ ਬਣਾਇਆ।
ਸਰਕਾਰੀ ਕਿ ਦੂਜਾ ਜੀ? ਹਾਂ ਹੈਗਾ ਜੀ, ਉਹ ਸਾਡੇ ਬਹੁਤ ਵਧੀਆ ਬਣਿਆ।
ਅੱਛਾ
ਹੂੰ। ਇੱਕ ਡੰਗਰਾਂ ਵਾਲਾ ਵੀ ਆਇਆ ਨਾ, ਉਹਨੇ ਨਵਾਂ ਬਣਿਆ।
ਉਹਨੂੰ ਵੀ ਪੈਸੇ
ਅੱਛਾ ਅੱਛਾ।
ਹਾਂ
ਹੁਣ ਦਿੱਤੇ ਨੇ ਵੀ, ਪਰ ਹੋਰ ਉੱਥੇ ਕਰਨਗੇ ਚਾਲੂ ਇਹ।
ਹਾਂ, ਉੱਥੇ ਹੀ ਕਰਨਗੇ ਚਾਲੂ।
ਹਾਂ,
ਹੂੰ।
ਤੇ ਇੱਧਰ ਆ ਗਏ ਸੀ ਨਾ ਆਪਣੇ ਕਹਿੰਦੇ ਹੁਣ।
ਸਕੂਲ ਸਕੂਲ
ਦਵਾਈ ਬੂਟੀ ਲਈ ਮਤਲਬ ਤੁਹਾਨੂੰ ਸ਼ਹਿਰ ਨਹੀਂ ਜਾਣਾ ਪੈਂਦਾ, ਇੱਥੇ ਹੀ ਦਵਾਈ ਬੂਟੀ ਦਾ ਸਰ ਜਾਂਦਾ।
ਨਾ ਜੀ, ਸਾਨੂੰ ਕਾਸੇ ਨਹੀਂ ਕੋਈ ਪੂਰੀ ਫੁੱਲ, ਨਾਲੇ ਦਵਾਈ ਵੀ ਬਾਈ ਨਾ ਵਧੀਆ ਤੋਂ ਵਧੀਆ ਦਵਾਈ ਆਈ ਨਹੀਂ
ਫਰੀ ਦਵਾਈ ਮਿਲਦੀ ਜਮਾ ਫਰੀ, ਕੋਈ ਪੈਸਾ ਨਹੀਂ ਲੈਂਦੇ,
ਹੂੰ ਹੂੰ।
ਦਵਾਈ ਵੀ ਵਧੀਆ, ਕੋਈ ਕੋਈ ਰੁਪਈਆ ਨਹੀਂ ਲੈਂਦੇ।
ਫਰੀ ਦਵਾਈ ਮਿਲਦੀ।
ਨਹੀਂ ਇਹ- ਨਹੀਂ ਪੰਜ ਰੁਪਈਆਂ ਦੀ ਪਰਚੀ ਕਰਾਉਣੀ ਪੈਂਦੀ, ਉਹ ਵੀ ਨਹੀਂ ਕਰਾਈ ਕਿਤੇ।
ਉਹ ਪੈਸੇ ਦਿੰਦੇ ਆ,
ਤੁਹਾਡੀ ਆਵਾਜ਼ ਨਹੀਂ ਆਉਣੀ ਜੀ, ਉਰੇ ਆ ਜਾਓ, ਉਰੇ ਆ ਕੇ ਦੱਸ ਦਿਓ ਜੇ ਦੱਸੋ। ਇੱਧਰ ਨੂੰ ਹੋ ਜਾਓ ਮਾੜਾ ਜਿਹਾ।
ਫਰੀ ਫਰੀ ਦਵਾਈ ਮਿਲਦੀ ਜੀ ਜਮਾ,
ਕਿਵੇਂ?
ਫ੍ਰੀ ਮਿਲਦੀ ਆ ਦਵਾਈ, ਕੋਈ ਪੈਸਾ ਕੋਈ ਨਹੀਂ।
ਜਮਾ ਮੁਫਤ ਦਵਾਈ ਮਿਲਦੀ ਫਰੀ ਜੀ, ਜਾਂ ਕੋਈ ਪੈਸਾ ਨਹੀਂ।
ਹੂੰ। ਅੱਛਾ
ਜਿਹੜੀ ਪਰਚੀ ਕੱਟਦੇ ਉਹ ਨਹੀਂ ਕੱਟਦੇ।
ਮੈਂ ਬਾਅਦ 'ਚ ਪਹਿਲਾਂ ਲੈ ਕੇ ਮੈਨੂੰ ਮਹੀਨੇ ਦੀ ਮੈਡਮ ਨੇ ਉਹਦੀ ਐਂ ਦੇ ਦਿੱਤੀ, ਕੋਈ ਪੈਸਾ ਨਹੀਂ ਲਿਆ ਵਿਚਾਰੀ ਨੇ।
ਅੱਛਾ।
ਆ ਜਾਂ ਵੱਡੇ ਵੱਧ ਖਾਣੇ ਗੋਲੀਆਂ ਹੁੰਦੀਆਂ ਨਾ, ਮਤਲਬ ਕੋਈ ਵੀ ਗੋਲੀ ਲਓ, ਕੋਈ ਕਿਸੇ ਕਿਸੇ ਵੀ ਦਵਾਈ ਲਓ, ਪੈਸਾ ਕੋਈ ਨਹੀਂ ਲੈਣਾ।
ਹਾਂਜੀ। ਹੂੰ
ਟੈਸਟ ਵੀ ਮੁਫਤ ਨੇ
ਹੂੰ।
ਸਰ ਟੈਸਟ ਵੀ ਕਰਦੇ ਨੇ, ਉਹ ਐਂ ਕਰਕੇ ਜਾਂ ਐਂ,
ਨਾ,
ਹਾਂ ਉਹ ਵੀ ਕਰਦੇ ਨੇ, ਹਾਂ
ਆਹ ਟੈਸਟ ਹੈ।
ਨਾ ਸ਼ੂਗਰ ਵੀ ਚੈੱਕ ਕਰਦੇ ਨੇ।
ਹਾਂ ਸਾਰਾ ਸਾਰਾ ਕੁਝ ਕਰਦੇ ਆ ਭੋਰ ਭੋਰਾ ਜੀ, ਕੋਈ ਪੈਸਾ ਨਹੀਂ ਲੈਣਾ ਪੰਜੀ ਵੀ।
ਅੱਛਾ। ਹਾਂ।
ਮੈਂ ਬਾਬਾ ਜੀ ਮੈਂ ਬਾਬਾ ਤੇ ਹਾਂ, ਮੈਂ ਕਿਹਾ ਬਾਪੂ ਜੀ ਐਂ ਕਰੋ ਕਿ ਕਿੱਥੇ ਘਰ? ਮੈਂ ਭਾਈ ਆਪਣੇ ਗੁਰੂ ਘਰ ਦੇ ਸਕੂਲ ਦੇ ਕੋਲੇ ਆ।
ਹੂੰ।
ਕਿ ਤੁਹਾਨੂੰ ਆਉਣਾ ਔਖਾ ਸੀ, ਮੈਂ ਇੱਥੇ ਨੰਬਰ ਫੋਨ ਨੰਬਰ ਮੈਂ ਦੇ ਦਿੱਤਾ ਸੀ ਕਿ ਤੁਹਾਡੇ ਘਰੇ ਦਵਾਈ ਆਊਗੀ।
ਅੱਛਾ।
ਕੱਲ੍ਹ ਕਹਿੰਦੇ ਆਪਾਂ ਦਵਾਈਆਂ ਮੁੱਕੀਆਂ ਹੋਈਆਂ ਨੇ, ਹੁਣ ਆਉਣ ਲੱਗ ਜੀ, ਪਤਾ ਵੀ ਆਉਂਦੇ ਅਗਲਾ ਨਹੀਂ ਫਿਰ ਨਹੀਂ ਫਿਰ ਜਾ ਕੇ ਮੈਂ ਲਿਆਉਂਗਾ। ਫਿਰ ਕਹਿੰਦਾ ਭੇਜਣਗੇ ਉਹ ਫੋਨ ਨੰਬਰ ਮੈਂ ਲੈ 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 ਵੀ ਦਵਾਈ ਕਿਸੇ ਕਿਸੇ ਕਿਸਮ ਦੀ ਲਓ, ਕੋਈ ਹਰੇਕ ਮਿਲੂ।
ਹੂੰ ਹੂੰ।
ਉਹ ਕਹਿੰਦੇ ਆਓ, ਲੋਕ ਜਾਂਦੇ ਨਹੀਂ ਹੈਗੇ ਸਾਡੇ, ਘੱਟ ਜਾਂਦੇ ਨੇ ਬਹੁਤ।
ਕਿਉਂ?
ਕੀ ਪਤਾ ਮਰਜ਼ੀ ਕਰਦੇ ਨੇ, ਫਿਰ ਪੈ- ਲੋਕਾਂ ਨੂੰ ਪੈਸਾ ਪੈਸੇ ਲਾਉਣ ਦੀ ਆਦਤ ਪਈ ਹੈ ਵੀ ਸ਼ਹਿਰ ਜਾਈਏ।
ਹੂੰ
ਪਤਾ ਕਹਿੰਦੇ ਨੇ ਭਾਈ ਆਓ, ਕੋਈ ਫਰੀ ਦਵਾਈ ਮਿਲੂ, ਕੋਈ ਪੈਸਾ ਨਹੀਂ ਲੈਣਾ।
ਹੂੰ ਹੂੰ
ਲਿਆਉ ਬਹੁਤ ਲਿਆਉਂਦਾ ਨਹੀਂ, ਬਹੁਤ ਜਾਂਦੇ ਨੇ,
ਹੂੰ।
ਅੱਧੇ ਪਿੰਡ ਵਾਂਗੂ ਲਿਆਉਂਦਾ ਜੀ।
ਸਹੂਲਤਾਂ ਬਹੁਤ,
ਹਾਂ ਬਹੁਤ ਜਾਂਦੇ ਨੇ, ਬਹੁਤ ਜਾਂਦੇ ਨੇ।
ਹਾਂਜੀ।
ਬਹੁਤ ਸਹੂਲਤਾਂ ਮਿਲੀ
ਹੂੰ
ਸਹੂਲਤਾਂ ਸਹੂਲਤਾਂ ਪੂਰੀਆਂ ਜਿਵੇਂ ਕਦੀ
ਹੂੰ
ਹੁਣ ਬਹੁਤ ਥਾਈ ਕੋਲ ਕਿ ਜਗ੍ਹਾ ਕਿ ਕੋਈ ਕਿੰਨਾ ਬਣਾਇਆ, ਕੀ ਕੁਛ ਬਣਾਇਆ ਉਹ ਥਾਈ 'ਚ, ਥਾਈ ਦੇ ਵਿੱਚ ਉਹ ਕੀ ਬਣਾਇਆ ਹਨੀ?
ਹਾਂ, ਆਪਣੀ ਤਾਈ ਕੋਲੇ ਕੀ ਆ ਉਹ ਲੈ।
ਹਾਂ ਉਹ ਬਣਾਇਆ ਜੀ ਉਹ ਹੋਈ, ਹਾਂ ਸਾਰਾ ਕੁਛ ਹੈ ਪੂਰਾ ਪੂਰਾ ਐਨ ਊਂ ਕੋਲ ਕੱਢਿਆ ਪਿਆ ਬਹੁਤ ਵਧੀਆ।
ਸਾਡੇ ਤਾਂ ਕਿੰਨੀ ਜੀ ਪੁਰਾਣੀ ਚੀਜ਼ ਸੀ ਨਾ, ਸਾਡੇ ਤਾਂ ਕੋਹੜ ਕੱਢਤਾ ਨਹੀਂ ਤੈਨੂੰ ਕਹੀਏ ਜੀ।
ਹੂੰ ਹੂੰ
ਸਾਡੇ ਤਾਂ ਜ਼ਿੰਦਗੀ 'ਚ ਕੋਈ, ਮੈਂ ਤਾਂ ਮੇਰੀ ਅੱਜ ਸੱਠ ਸਾਲ ਦੀ ਉਮਰ ਹੋ ਗਈ, ਮੈਂ ਤਾਂ ਇਹੋ ਜਿਹਾ ਕੋਹੜ ਕੱਢਿਆ ਦੇਖਿਆ ਨਹੀਂ ਕਿਤੇ।
ਹੂੰ
ਕਰੋੜਾਂ ਦੇ ਹਿਸਾਬ ਤੇ ਦੇ ਕੇ ਗਿਆ ਸਾਡੇ ਪਿੰਡ ਤੋਂ, ਅੱਸੀ ਲੱਖ ਕੇਰਾਂ ਦੇ ਗਿਆ, ਕਰੋੜ ਕੇਰਾਂ ਦੇ ਗਿਆ
ਹੂੰ ਹੂੰ।
ਸਾਡੇ ਤਾਂ ਭਾਈ ਇਹਦੇ।
ਨਾ ਜੀ ਸਰਪੰਚ ਦੇਖਿਆ ਜੀ ਇਹੋ ਜਿਹਾ ਹੁਣ ਤੱਕ ਨਾ ਸਰਪੰਚ ਦੇਖਿਆ ਇਹੋ ਜਿਹਾ ਜਿਹੜੇ ਸਰਪੰਚ ਕੰਮ ਕਰਦਾ ਪਿੰਡ ਦਾ, ਕੋਈ ਗਲੀ ਨਹੀਂ ਛੱਡੀ ਪੱਕੀ ਕਰਨ ਕਣਿਓ, ਕੋਈ ਸ਼ਹੀਦਾਂ ਦੀ ਜਮਾ ਮਾਤ ਵਾਲੀ ਜਗ੍ਹਾ ਹੈ, ਕੋਈ ਉੱਥੇ ਉੱਥੇ ਪੱਕੀ, ਸਭ ਪਿੰਡਾਂ ਲਾਓ ਕੱਟ ਪੱਕੀਆਂ।
ਹਾਂਜੀ। ਅੱਛਾ। ਹੂੰ ਹੂੰ।
ਤੇ ਨਾ ਹਾਲੇ ਵੀ ਇਹੋ ਜਿਹਾ ਮੁੱਖ ਮੰਤਰੀ ਆਇਆ ਬ- ਬਣਿਆ ਵੀ ਜਿਹੜਾ ਆਪ ਇੰਨਾ ਕੰਮ ਭੇਜ ਕੇ ਪੈਸਾ ਬਣਾਤਾ।
ਹੂੰ ਹੂੰ।
ਹਾਂ
ਆ ਸਕੂਲ ਸਾਡੇ ਇੱਥੇ ਜੇ ਬੱਚੇ ਹਟ ਗਏ ਤੇ ਪੜ੍ਹਨੋਂ ਡਰਦੇ, ਸਾਰੇ ਸੱਤ ਬਦਲੇ ਆ।
ਹਾਂ, ਡਿੱਬ ਚ ਡਿੱਗਣਾ ਡਿੱਗਣਾ ਪਵੇ, ਡਿੱਗਣ ਦੀ ਛੱਤ ਤੇ।
ਅੱਛਾ।
ਤੂੰ ਜਾ ਕੇ ਦੇਖੋ, ਮ- ਭੁੱਖਾਂ ਰਹਿੰਦੀਆਂ ਨੇ।
ਅੱਛਾ।
ਹਾਂ ਬੇ ਤੇਰੇ ਦਾ
ਹੂੰ। ਪਿੰਡ ਦੇ ਸਾਰੇ ਜਵਾਕ ਉੱਥੇ ਹੀ ਪੜ੍ਹਦੇ ਆ ਕਿ ਬਾਹਰ ਵੀ ਪੜ੍ਹਦਾ ਕੋਈ?
ਹੁਣ ਚਾਹੀਦਾ। ਸਾਰੇ ਪੜ੍ਹਦੇ ਬਾਹਰ ਦੇ ਵੱਡੇ ਹੁਣ ਕੋ ਪੜ੍ਹਦੇ ਨੇ ਜੀ, ਬੜੇ ਵੱਡੇ ਨੇ ਜਿਹੜੇ ਕੋਈ ਉਹ ਭਾਵੇਂ ਜਾਂਦਾ ਕੋਈ।
ਬਾਹਰ ਵੀ ਪੜ੍ਹਦੇ ਥੋੜੇ ਤਕੜੇ ਘਰਾਂ ਦੇ ਨੇ, ਉਹ ਪੜ੍ਹਦੇ ਨੇ ਜਾਂਦੇ। ਉਹਨਾਂ ਤੋਂ ਉਹਨਾਂ ਤੋਂ ਪੁੱਛ ਲਓ ਪੜ੍ਹਾਈ ਕਰਾ ਕੇ, ਬਾਕੀ ਸਰਕਾਰੀ ਵਾਲੇ ਤੋਂ ਪੁੱਛ।
ਹਾਂ,
ਅੱਛਾ।
ਹਾਂ, ਹੁਸ਼ਿਆਰ ਪੂਰੇ ਬਣ ਗਏ ਸਰਕਾਰੀ ਵਾਲੇ।
ਹੂੰ
ਮੈਡਮਾਂ ਪੂਰੀਆਂ ਨੇ ਅੱਡੋ ਅੱਡੀ। ਅੱਗੇ ਤਾਂ ਸਾਡੇ ਮਾਸਟਰ ਪੰਜ ਹੁੰਦੇ ਤੇ ਸਾਰੇ, ਹੁਣ ਜਮਾਂ ਮਾਸਟਰ ਉੱਤੋਂ ਦੀ ਨੇ।
ਹੂੰ ਹੂੰ।
ਮਾਸਟਰ ਨਹੀਂ ਆਉਂਦੇ, ਆਉਂਦੀ ਦੀ ਕੋਈ
ਉੱਤੋਂ ਦੀ ਹੋਵੇ ਮਾਸਟਰ।
ਹਾਂ, ਮਾਸਟਰ ਉੱਤੋਂ ਦੀ ਨੇ ਜਮਾਂ ਪੜ੍ਹਾਈ ਵਾਲੇ।
ਹੂੰ।
ਅੱਗੇ ਅੰਗਰੇਜ਼ੀ ਵਾਲੀ ਇੱਕ ਮੈਡਮ ਹੁੰਦੀ, ਤਿੰਨ ਤਿੰਨ ਪੀਰੀਅਡ ਲਾਉਂਦੀ ਸੀ ਉਹ।
ਮਾਸਟਰ ਪਹਿਲਾਂ ਘੱਟ ਸੀ ਮਾਸਟਰ ਮਤਲਬ?
ਮਾਸਟਰ ਮਾਸਟਰ ਨਹੀਂ ਆ, ਮਾਸਟਰ ਬਹੁਤ ਘੱਟ ਤੇ
ਘੱਟ ਦੇ ਸੀ।
ਘੱਟ ਸੀਗੇ। ਹੂੰ।
ਰਾਹ ਹੀ ਨਹੀਂ ਸੀ ਪਹਿਲਾਂ, ਉਹ ਰਾਹ ਹੀ ਨਹੀਂ ਸੀ
ਪਹਿਲਾਂ ਪਹਿਲਾਂ ਹੀ ਰਾਹ ਜਿਹੜੇ
ਕਿੱਧਰ ਨੂੰ?
ਸਕੂਲ ਨੂੰ, ਰਾਹ ਹੀ ਨਹੀਂ ਸੀ ਕੱਚਾ,
ਮੈਡਮਾਂ ਲੱਗਦੀਆਂ ਤੇ ਆਪਣੇ ਸਕੂਲ ਦੇ ਵਿੱਚ ਮੈਡਮ ਆਉਂਦੀਆਂ ਲੱਗਦੀਆਂ, ਕੋਈ ਮੈਂ ਮਾਸਟਰ ਜਾਂ ਮੈਡਮ ਸਾਡੇ ਸਕੂਲ ਲੰਘਣ ਨੂੰ ਗਾਰਾ ਦੀ ਸਭ ਤੋਂ ਬਹੁਤ ਲੰਘਣੇ ਔਖਾ ਸੀ। ਉਹ ਥੋੜ੍ਹੇ ਜਿਹਾ ਰਹਿੰਦੀਆਂ ਮਹੀਨਾ ਮਹੀਨਾ ਦੋ ਮਹੀਨੇ, ਉਹਦੀ ਬਦਲੀ ਕਰਾ ਦਿੰਦੀਆਂ।
ਉਹਦੀ ਬਦਲੀ ਕਰਾ ਦਿੰਦੀ ਆ।
ਅੱਛਾ, ਸਕੂਲ ਵੱਲ ਜਾਣ ਨੂੰ ਜਿਹੜਾ ਰਾਹ ਜਾਂਦਾ ਉਹ ਸਹੀ ਨਹੀਂ ਸੀ।
ਜਾਂ ਹਾਂ, ਰਾਹ ਬਹੁਤ ਲੰਘਣ ਨੂੰ ਹੁੰਦੀ, ਰਸਤਾ ਬਹੁਤ ਗਿੱਲਾ ਖਰਾਬ ਦੀ, ਪਾਣੀ ਖੜਦੇ
ਹੂੰ। ਪਾਣੀ ਪੂਣੀ ਖੜਦਾ ਸੀ।
ਪਾਣੀ
ਇੰਨਾ ਕਣ ਖੜੇ ਪਾਣੀ।
ਵਿੱਚ ਹੀ ਗਾਰੇ ਜਿਹੀ ਸਕੂਟਰੀਆਂ ਖੜੀਆਂ ਰਹਿੰਦੀਆਂ ਸੀ।
ਹਾਂ, ਖੜੇ ਜਾਂਦੇ ਆ ਉਹ ਹਰੇਕ ਵਾਰ ਮਹੀਨਾ ਕਰਾਉਂਦਾ
ਮੈਂ ਤੁਹਾਨੂੰ ਦੱਸਿਆ, ਇੱਥੋਂ ਪਾਉਂਦੇ ਗੁਰੂ ਘਰ ਨੂੰ ਸਰਕਾ ਸਰਕਾਰੀ ਸਕੂਲ ਆਊਗਾ ਤੁਹਾਨੂੰ।
ਹੂੰ
ਤੁਸੀਂ ਦੇਖਿਆ, ਤੁਸੀਂ ਕਹੋਗੇ
ਹੂੰ
ਨਾ।
ਇੱਥੇ ਤਾਂ ਰੋ- ਚਾਹੇ ਅੱਖਾਂ ਮੀਚ ਕੇ ਗੱਡੀ ਚਲਾਈ ਚੱਲੋ,
ਲਓ ਗੱਡੀ ਪਈ ਆ ਤੁਹਾਡੇ, ਲਓ ਕੱਟੇ ਜਾਂਦੇ ਸਭ ਸਕੂਲ ਪੂਰਾ।
ਹੂੰ ਹੂੰ
ਨਾਲੇ ਖੁੱਲ੍ਹਾ ਰਾਹ ਪੂਰਾ।
ਹੁਣ ਜਿਹੜਾ ਆ ਕੇ ਬਦਲੀ ਨਹੀਂ ਕਰਦਾ ਜਲਦੀ, ਉਹ ਮੈਡਮ ਆਉਂਦੇ ਮਗਰ।
ਹੂੰ।
ਹਾਂ, ਐਂ ਦੀ
ਸਹੀ ਹੈ। ਜਿਹੜੇ ਬਾਕੀ ਅਹ, ਤੁਸੀਂ ਹੁਣ ਅ, ਕਹੀ ਜਾਂਦੇ ਹੋ, ਜਿਹੜੇ ਬਾਕੀ ਪਾਰਟੀਆਂ ਵਾਲੇ ਇੱਥੇ ਆਉਂਦੇ ਆ, ਉਹਨਾਂ ਦੇ ਵੀ ਬੰਦੇ ਹੈਗੇ ਆ ਪਿੰਡ 'ਚ ਤੁਹਾਡੇ?
ਕਿਵੇਂ?
ਕੋਈ ਨਾ ਕੋਈ ਤਾਂ ਆਉਂਦਾ ਹੀ ਹੋਊਗਾ ਹਨਾ, ਬੰਦੇ ਤਾਂ ਇਕੱਠੇ ਹਰੇਕ ਪਿੰਡ ਦੇ ਵਿੱਚ ਹੁੰਦੀ ਹੈ।
ਹਾਂ, ਆਪਾਂ ਡੋਡੇ ਪਾਰਟੀ ਨਾਲ ਆਉਂਦੇ ਨੇ ਜੀ, ਆ ਪਾਰਟੀ ਦਾ ਡੋਡੇ ਆਉਂਦੇ ਨੇ।
ਇਹ ਬਾਈ ਆਏ ਆ, ਹੁਣ ਤੁਸੀਂ ਆ ਗਏ, ਸਾਨੂੰ ਕੀ ਪਤਾ ਤੁਸੀਂ ਕਿਹੜੀ ਪਾਰਟੀ ਦੇ ਹੋ।
ਹਾਂ। ਹੂੰ। ਹਾਂਜੀ।
ਹਾਂ
ਹਾਂ।
ਕਦੇ ਲੱਗੇ ਜੇ ਹੁਣ ਚਾਹ ਦੀ ਘੁੱਟੀ ਹੁੰਦੀ ਆ, ਅਸੀਂ ਤੁਹਾਨੂੰ ਵੀ ਪਿਆਵਾਂਗੇ,
ਹੂੰ
ਹਾਂ,
ਉਹ ਪਾਰਟੀ ਵਾਲਾ ਕਹੂ ਉਹਨਾਂ ਨੂੰ ਵੀ ਪਿਆ ਦਾਂਗੇ। ਵੋਟ ਤਾਂ ਕਿੱਥੇ ਪਾਉਣੀ ਆ, ਆਪਦੀ ਮਰਜ਼ੀ ਨਾਲ ਪਾਉਣੀ ਆ।
ਹੂੰ
ਗੱਲਾਂ ਬਾਤਾਂ ਕਰਕੇ ਪੁੱਛ ਪੁੱਛ ਲੈਂਦੇ
ਹੂੰ।
ਗੱਲਾਂ ਬਾਤਾਂ ਹਾਂ ਜੀ ਜ਼ਰੂਰ ਪੱਕੇ ਆ ਜੀ, ਇਹੀ ਜਿਹੀ ਗੱਲ ਨਹੀਂ ਜੀ, ਛੋਟੀ ਆ ਯਾਰ।
ਸਹੀ ਹੈ।
ਹਾਂ, ਕਵੇਂ ਕਵੇਂ ਇਹ ਕਰਦੇ ਨੇ, ਐਮ ਐਲ ਏ ਕਰਦੇ ਨੇ, ਉਵੇਂ ਜ਼ਿਕਰੀ ਆਪਾਂ ਕਰੀ ਚੱਲੋ।
ਹਾਂ। ਕਹਿੰਦਾ ਵੀ ਮਰਜ਼ੀ ਨਾਲ ਬਣੀ ਆ।
ਹਾਂ, ਚਲੋ ਤਾਂ ਆਪਦੀ ਮਰਜ਼ੀ ਹੈ,
ਹੈਂ,
ਹਾਂ, ਦਾ ਮਰਜ਼ੀ ਆ।
ਹਾਂ, ਉਹ ਤਾਂ ਆਪਦੀ ਮਰਜ਼ੀ ਆ। ਹੁਣ ਤੇਰੀ ਹੁਣ ਹੁਣ ਤੇਰੀ ਵੋਟ ਆ, ਕੋਈ ਖੋਹ ਕੇ ਤਾਂ ਨਹੀਂ ਪਾ ਸਕਦਾ ਤੇਤੋਂ, ਤੂੰ ਆਪਦੀ ਮਰਜ਼ੀ ਨਾਲ ਪਾ ਸਕਦਾ ਜਾਂ ਮੇਰੀ ਨਹੀਂ ਪਾ ਸਕਦਾ ਕੋਈ।
ਵੋਟ ਪਾਉਣੀ ਤਾਂ ਮਰਜ਼ੀ ਹੈ ਆਪਦੀ। ਹੂੰ ਹੂੰ।
ਹਾਂ,
ਇਹ ਤਾਂ ਮਹੀਨਾ ਪਿਆ ਜੀ, ਖਰੇ ਕੀ ਬਣੂਗਾ?
ਹਾਂਜੀ।
ਇਹ ਤਾਂ ਮਹੀਨਾ ਪਿਆ, ਅਗਲਾ ਵਾਰੀ ਖਰੇ ਕਿਹੜਾ ਕਿੱਧਰ ਨੂੰ ਜਾਊਗਾ ਕੰਮ। ਮਹੀਨਾ ਪਿਆ ਜੀ ਪੂਰਾ ਪੂਰਾ ਮਹੀਨਾ।
ਹਾਂ।
ਆਏ ਪਤਾ ਨਹੀਂ ਕਿਹੜੇ ਕਿਹੜੀ ਪਾਰਟੀ ਕਿਵੇਂ ਹੋਊ, ਕਿਹੜਾ ਕਿਹੜਾ, ਹਜੇ ਇਹ ਨਹੀਂ ਪਤਾ ਕਿਹੜੀ ਪਾਰਟੀ ਮੂਹਰੇ ਜਾਂਦੀ ਹੈ।
ਹੂੰ ਹੂੰ
ਘਾਲਾ ਮਾਲਾ ਜਿਹਾ ਹੋਇਆ ਪਿਆ ਕਿ ਪੱਕਾ ਐ ਨਹੀਂ ਹੈ ਵੀ ਆਹ ਆਹ ਜਾਊ ਪਰੇ ਮੂਹਰੇ ਨਾ, ਹਜੇ ਕੋਈ ਹਿਸਾਬ ਨਾਲ ਬਾਹਰ ਹੀ ਅਗਲਾ।
ਹੂੰ। ਸਹੀ ਹੈ। ਹੂੰ।
ਚੁੱਪ ਕਰੀ ਦੀ ਗੱਲ ਇਹ ਵੀ ਕਰੀ, ਇਹ ਨਹੀਂ ਪਤਾ ਵੀ ਭਗਵੰਤ ਮਾਨ ਜਾਊ ਜਾਂ ਕਾਂਗਰਸ ਜਾਊ ਜਾਂ ਅਕਾਲੀ ਜਾਣਗੇ। ਅਕਾਲੀ ਤਾਂ ਬੇਕਾਰ ਹੈ, ਖਤਮ ਕੰਮ
ਨਹੀਂ ਬਣਦਾ।
ਅਕਾਲੀਆਂ ਦਾ ਤਾਂ ਫਰਕ ਹੀ ਬੋਲ
ਅਕਾਲੀਆਂ ਦਾ ਖਤਮ ਹੈ,
ਉਹਦਾ ਖਤਮ ਹੈ।
ਹਾਂਜੀ।
ਖਤਮ ਹੈ ਖੇਡਾ।
ਕਿਉਂ?
ਪਹਿਲਾਂ ਇੱਥੇ ਕਾਲਜ ਨਹੀਂ ਬਣਨ ਦਿੱਤਾ ਨਾ ਸਰਕਾਰੀ, ਇੱਥੇ ਮਾਸਟਰ ਨੇ ਪੱਚੀ ਕਿੱਲੇ ਦਾਨ ਕਰੇ ਨੇ ਬਾਬੇ ਨੇ, ਉੱਥੇ ਇਹਨਾਂ ਨੇ ਜ਼ੋਰ ਲਾ ਹਟੇ, ਚਟੀ ਹੀ ਨਹੀਂ ਲਈ।
ਅੱਛਾ। ਹੂੰ ਹੂੰ
ਉਹ ਢੀਂਡ ਢੀਂਡ ਸੀ ਪੱਬ ਲੱਗਣਾ ਜੀ ਉੱਥੇ, ਢੀਂਡ ਸੀ ਪੈਰ ਲੱਗਣਾ ਦਾ। ਉਹ ਕਹਿੰਦਾ ਜੇ ਇੱਥੇ ਬਣਾਉਣਾ ਤਾਂ ਸਾਡਾ ਹਿੱਸਾ ਰੱਖੋ ਵਿੱਚ, ਅਸੀਂ ਆਪਦੇ ਬੰਦੇ ਰੱਖੀਏ ਇਹਦੇ ਵਿੱਚ।
ਹੂੰ
ਇਹ ਕਹਿੰਦੇ ਅਸੀਂ ਹਿੱਸਾ ਰੱਖ, ਅਸੀਂ ਤੁਹਾਨੂੰ ਰੱਖਦੇ ਨਹੀਂ, ਤੇ ਇੱਥੇ ਹੀ ਅੜਿਆ ਪਿਆ ਕੰਮ। ਧਰਨੇ ਲੱਗ ਲੱਗਦਾ ਸਾਡਾ ਧਰਨਾ ਲੱਗਦਾ ਰਿਹਾ ਬਹੁਤ ਜ਼ਿਆਦਾ।
ਦੋ ਸਾਲ ਹੋ ਗਏ ਧਰਨਾ ਲੱਗਦੇ ਨੂੰ, ਉਵੇਂ ਜਿਵੇਂ ਚੱਲਦਾ।
ਹਾਂ ਹਾਂ ਹਾਂ।
ਸਰਕਾਰ ਤੁਹਾਨੂੰ ਕੀ ਲੱਗਦਾ ਕਿਹਦੀ ਬਣੂਗੀ ਸੈਂਟਰ 'ਚ?
ਮੈਂ ਕਾਂਗਰਸ ਹੋ ਸਕਦੀ ਮੇਰੇ ਤਾਂ।
ਅੱਛਾ,
ਹਾਂ, ਕਾਂਗਰਸ ਦੀ ਕਾਂਗਰਸ ਦੀ ਸੁਭਾਵਨਾ ਹੋ ਗਿਆ। ਫਿਰ ਦੇਖੋ ਜੀ, ਦੇਖੋ ਜੀ।
ਹਾਂ, ਤੁਹਾਨੂੰ ਕੀ ਲੱਗਦਾ?
ਮੈਂ ਤਾਂ ਕਹਿੰਦਾ ਜੀ ਮੋਦੀ ਜਾਊ, ਤਾਂ ਗੱਡੀਆਂ 'ਤੇ ਤਾਂ ਬੈਠਣ ਨੂੰ ਥਾਂ ਨਹੀਂ ਹੁੰਦਾ।
ਗੱਡੀਆਂ ਕਿਹੜੀਆਂ?
ਰੇ ਰੇਲ ਗੱਡੀਆਂ 'ਤੇ ਇੱਧਰੋਂ ਜਾਂਦਾ ਭਈਆ, ਤਾਹਾਂ ਬੈਠੇ ਨੇ, ਠਾਹਾਂ ਬੈਠੇ ਨੇ।
ਅੱਛਾ ਅੱਛਾ ਅੱਛਾ।
ਹਾਂ,
ਹੂੰ
ਨਹੀਂ, ਰਾਹੁਲ ਗਾਂਧੀ ਚੱਲੂ ਦਾ ਤਾਂ ਮੁਕਾਬਲਾ, ਜਿੱਤਣਗੇ ਤਾਂ ਥੋੜ੍ਹੀਆਂ ਵੋਟਾਂ ਤੀ।
ਹੂੰ
ਹਾਂ, ਅਤੇ ਜ਼ੋਰ ਮੋਦੀ ਦਾ ਵੱਧ।
ਹੂੰ
ਇਹ ਤਾਂ ਆਪਾਂ ਨੂੰ ਰਗੜ ਕੇ ਹਟੂ ਹੁਣ ਮਾਰ ਕੇ।
ਹੂੰ। ਆਪਣੇ ਇੱਧਰ ਲੱਗਦਾ ਕੁਛ ਕੋਈ ਸੀਟ
ਇੱਧਰ ਇੱਧਰ ਨਹੀਂ ਇੱਧਰ ਇੱਧਰ ਨਹੀਂ ਜੀ, ਇੱਧਰ ਵੋਟ ਨਹੀਂ ਪੈਂਦੀ।
ਇੱਧਰ ਨਹੀਂ
ਆਏ ਨਹੀਂ ਇੱਥੇ ਕੋਈ? ਅਹ,
ਨਾ ਜੀ,
ਨਾ ਨਾ ਨਾ, ਇੱਥੇ ਕੋਈ ਕੋਈ ਪਾਰਟੀ ਨਾਲ ਮੋਦੀ ਦਾ ਨਹੀਂ ਆਇਆ।
ਮੋਦੀ ਦੀ ਪਾਰਟੀ ਵਾਲਾ ਸਾਡੇ
ਹੁਣ ਪਤਾ ਵੀ ਸਾਨੂੰ ਤਾਂ ਵੋਟ ਪਾਉਣੀ ਨਹੀਂ।
ਹੂੰ
ਨਾ ਅਕਾਲੀ ਪਾਰਟੀ ਆਵੇ ਹੁਣ।
ਹੂੰ
ਬਾਕੀ ਐਂ ਡਰਦੇ ਵੀ ਘੇਰ ਲੈਣ ਕਿਤੇ, ਆ ਕੀ ਮਾਹੌਲ ਖਰਾਬ ਹੈ।
ਹੂੰ
ਲੌਂਗੋਵਾਲੀਆ ਵੀ ਘੇਰਿਆ ਤੀ, ਅਸੀਂ ਉੱਥੇ ਘੇਰ ਲਿਆ ਤੀ, ਲੌਂਗੋਵਾਲ 'ਚ ਘੇਰ ਲਿਆ ਤੀ।
ਕਾਂਗਰਸ ਅਕਾਲੀਆਂ ਦਾ।
ਇਹ ਹੱਥ ਹੱਥ ਬੰਨ੍ਹ ਕੇ ਛੁਡਾ ਕੇ ਗਿਆ ਤੀ।
ਹੂੰ ਹੂੰ
ਅਸੀਂ ਕਦੇ ਦੀ ਕੋਠੀ ਮੂਹਰੇ ਧਰਨਾ ਲਾਉਂਦੇ ਹੁੰਦੇ ਤੇ।
ਹੂੰ।
ਇਹਦਾ ਨੇ ਇਹਨਾਂ ਨੇ ਬਣਨਾ ਜੀ, ਇਹਨਾਂ ਨੂੰ ਆਏਂ ਹੋ ਗਿਆ ਅਕਾਲੀਆਂ ਨੂੰ ਵੀ ਸਾਡੇ ਪੋਸਟ ਮਰ ਜੂਗੀ।
ਹੂੰ
ਸਾਨੂੰ ਦੋ ਸਾਲ ਹੋ ਗਏ ਮਸਤਮਾਨਾ ਸਾਹਿਬ ਨੂੰ, ਬਾਬਾ ਜੀ ਨੇ ਸਤਾਰਾਂ ਕਿੱਲੇ ਵੀ ਆਪਦੀ ਆਪਦੀ ਜ਼ਮੀਨ ਵੀ ਨਹੀਂ ਦਿੱਤੀ ਹੈਗੀ ਗੁਰੂ ਘਰ ਦੀ।
ਹੂੰ
ਇੱਕ ਕਿਹੜੇ ਬਾਬਿਆਂ ਦੇ ਬੈ ਲਿੱਤੇ ਹੋਏ ਤੇ ਉਹ ਦਿੱਤੇ ਨੇ ਸਤਾਰਾਂ ਕਿੱਲੇ।
ਹੂੰ
ਵੱਡਾ ਹਸਪਤਾਲ, ਕਾਲਜ ਸਾਰਾ ਪੈਣਾ ਸੀ ਉਹਦੇ ਵਿੱਚ। ਇਹ ਇਹ ਸਟੇਅ ਲਿਆਈ ਬੈਠੇ, ਨਿਉਆਂ ਪੱਟੀਆਂ ਗਈਆਂ ਤੇ ਨਿਉਆਂ
ਹੂੰ
ਪੈਸਾ ਪੈਸਾ ਭਰੀ ਬੈਠਾ ਹੈ।
ਨਿਉਆਂ ਪੱਟਦੇ ਤਾਂ ਮਿਸਤਰੀ ਸ਼ੁਰੂ ਹੋ ਗਏ ਤੇ ਇਹਨਾਂ ਨੇ ਇਹਨਾਂ ਨੇ ਤੀਜੇ ਦਿਨ ਜਾਂ ਡੇਢ ਕੁ ਮਹੀਨੇ ਬਾਅਦ ਸਟੇਅ ਲਿਆਂਦੀ ਢੀਂਡਸੇ ਨੇ, ਉਹ ਉੱਥੇ ਬੰਦ ਹੋ ਗਈ।
ਹੂੰ। ਅੱਛਾ। ਹੂੰ
ਉੱਥੇ ਇਹਨਾਂ ਦਾ ਫੋਟੋਆਂ ਵੀ ਪੁੱਠੀਆਂ ਕਰਕੇ ਲਾਈਆਂ ਪਈਆਂ ਨੇ ਉੱਥੇ।
ਹੂੰ
ਹਾਂ, ਉੱਥੇ ਧਰਨਾ ਲੱਗਾ, ਦੋ ਦੋ ਸਾਲ ਹੋ ਗਏ ਧਰਨਾ ਲੱਗੇ ਨੂੰ।
ਹਾਂ ਹਾਂ, ਪਰ
ਹੂੰ।
ਭਗਵੰਤ ਮਾਨ ਤਾਂ ਪੈਸੇ ਵਿੱਚ ਪਾਈ ਬੈਠਾ ਜੀ, ਉਹਦਾ ਹੱਥ ਜਿਹੜਾ ਹੱਥ ਵਾਲੇ ਬਣਨਾ, ਹੱਥ ਹੱਥ ਵਾਲੇ ਜਿਹੜਾ ਬਣਨਾ ਹੈ।
ਅੱਛਾ।
ਪੈਸੇ ਜ- ਖਾਤੇ ਪਾਏ ਪਏ ਨੇ ਫਿਰ ਇਹ ਢਿੰਡੇ ਦੀ ਛੱਡੇ ਲਏ।
ਹੂੰ ਹੂੰ। ਇਹ ਕਾਹਦੀ ਸਟੇ ਲਿਆ?
ਕੀ ਕਹਿੰਦੇ ਵੀ ਵੀ- ਬੰਦੀ ਰਹੇ,
ਇਹ ਬੰਦੀ ਲਿਆਈ ਜੀ। ਹਾਂ, ਉਹ
ਹੂੰ, ਬੰਦੇ ਲਿਆ।
ਬੰਦੀ ਰਹੇ ਵੀ ਬਣੇ।
ਇਹ ਕਹਿੰਦੇ ਸੋਨੂੰ ਭਗਵੰਤ ਮਾਨ ਨੂੰ ਹੀ ਕਹਿੰਦਾ ਉਹਦੇ ਕੋਲੇ ਪੈਸੇ ਨਹੀਂ ਹੈਗੇ।
ਹਾਂ
ਉਹ ਇਹ ਡੀ ਸੀ ਨੇ ਡੀ ਸੀ ਨੇ ਕੋਲੇ ਸੰਝ ਪੈਸਾ ਆਉਂਦਾ ਨਾ ਜੀ, ਉਹਦੇ ਖਾਤੇ 'ਚ ਪਾਏ ਪਏ ਤੇ ਡੀ ਸੀ ਦੇ 'ਚ, ਕਹਿੰਦਾ ਕੰਮ ਸ਼ੁਰੂ ਕਰੋ।
ਹਾਂ
ਹੂੰ
ਇਹ ਪਾਲਸੀਆਂ ਦਾ ਬਹੁਤ ਮਾਰਦੇ ਨੇ, ਹੁਣ ਨਹੀਂ ਇਹਨਾਂ ਦੇ ਅੱਗੇ ਵਾਲੀਆਂ ਹਿੰਮੋ ਵਾਲੀਆਂ ਚੱਲਦੀਆਂ।
ਹੂੰ ਹੂੰ। ਹੋਰ ਬਾਈ ਫਿਰ ਜਮਾ ਠੀਕ ਹੈ? ਅਹ ਕਿਹਨੇ ਜਿੱ- ਜਿੱਤਣਾ ਫਿਰ ਐਤਕੀ?
ਉਹ ਜਾਣੇ ਜੀ, ਬਾਕੀ ਪਬਲਿਕ ਆਊ।
ਅੱਛਾ, ਮੈਂ ਕਹਤੇ ਉਹਨੇ ਜਿੱਤਣਾ ਹੈ। ਜਿੱਤੂ ਉਹੀ, ਇਹ ਗੱਲ ਜਮਾ ਸਹੀ ਹੈ।
ਹੈਂ ਹਾਂ, ਉਹ ਅਕਾਲ ਉਹਦੇ ਉਹਦੇ ਹੱਥ ਜੀ ਦਾ ਸਿਆਣੀ ਗੱਲ ਹੈ ਜੀ।
ਹੂੰ।
ਸਹੀ ਹੈ।
ਸੱਚਾ ਸੱਚਾ ਜੇ ਸੱਚਾ ਬੰਦਾ ਉਹੀ ਜਿੱਤੂਗਾ।
ਹੂੰ।
ਤੁਹਾਡੇ ਹਿਸਾਬ ਨਾਲ ਕੌਣ ਜਿੱਤੂ?
ਹੈਂ?
ਤੁਹਾਡੇ ਹਿਸਾਬ ਨਾਲ
ਕਿੱਥੇ?
ਆਪਣੇ।
ਇਸ ਇੱਥੇ ਅੱਜ ਤੁਸੀਂ ਦੇਖ ਲਓ, ਇਹਨਾਂ ਦੇ ਜਿਹੜੇ ਵਿਚਾਰ ਹੈ ਉਹੀ ਮੇਰੇ ਵਿਚਾਰ ਹੈ।
ਹੂੰ ਹਾਂਜੀ, ਅੱਛਾ। ਤੇ
ਜੇ ਕਿਸੇ ਅਗਲੇ ਪਿੰਡ ਦੇ ਵਿੱਚ ਲੋਕ ਕਹਿ ਦੇਣਗੇ ਕਾਂਗਰਸ ਹੈ, ਤਾਂ ਉਹ ਮੇਰੇ ਵਿਚਾਰ ਵੀ ਉਹੀ ਹੋਣਗੇ। ਅਗਲੇ ਪਿੰਡ 'ਚ ਕਹਿ ਦੇਣਗੇ ਅਕਾਲੀ ਦਲ ਆ, ਤਾਂ ਮੇਰੇ ਵਿਚਾਰ, ਕਿਉਂਕਿ ਮੈਂ ਮੇਰੇ ਵਿਚਾਰ ਉਹੀ ਹੈ। ਜਦੋਂ ਮੈਂ ਲੋਕਾਂ ਦੇ ਵਿੱਚ ਫਿਰਦਾ, ਬਜ਼ੁਰਗ ਦੱਸਦੇ ਆ, ਉਹ ਫਿਰ ਰਲਮੀ ਮਿਲਮੀ ਗੱਲ ਹੀ ਹੁੰਦੀ ਹੈ।
ਆਹੋ ਜੀ, ਹਾਂ, ਮੈਨੂੰ ਗੱਲ ਹੁੰਦੀ ਹੈ। ਹਾਂ, ਕਿਸੇ ਵਾਲੀ ਗੱਲ ਹੈ,
ਹਾਂ, ਕਿਸੇ 'ਚ ਕੋਈ ਬੰਦਾ ਕਹਿੰਦਾ, ਕਿਸੇ 'ਚ ਕੋਈ ਕਹਿੰਦਾ।
ਕੋਈ ਕਿਸੇ ਪਾਸੇ ਕਹਿੰਦਾ, ਕੋਈ ਕਿਸੇ ਪਾਸੇ ਕਹਿੰਦਾ।
ਹਾਂ।
ਸਾਰੀਆਂ ਪਾਰਟੀਆਂ ਦੇ ਬੰਦੇ ਨੇ ਸਾਰੀਆਂ ਜੀ, ਜਿਹੜਾ ਕੋਈ ਕਿਸੇ ਪਾਰਟੀ 'ਚ ਹੁੰਦਾ ਉਹਦਾ ਕਹਿਣਾ ਮੇਰਾ ਬੰਦਾ ਜਿੱਤੂਗਾ, ਚਾਹੇ ਹਰੇ ਚਾਹੇ।
ਕਿਹੜੀ ਪਾਰਟੀ ਦਾ ਬੰਦਾ ਜੀ ਉਧਰ ਹੀ ਮੇਰ ਕਰਦਾ ਹੁੰਦਾ ਜਾਂਦੇ। ਹੁਣ ਹੁਣ ਦੁਨੀਆ
ਪਾਰਟੀ ਕਣੀ ਵੀ ਨਹੀਂ ਦੇਖਣਾ ਚਾਹੀਦਾ, ਕੰਮ ਵੀ
ਤੇ ਹਾਰ ਹੀ ਜਾਵੇ ਬੰਦਾ,
ਕੰਮ ਦੇਖਣਾ ਚਾਹੀਦਾ।
ਦੇਖਣਾ ਚਾਹੀਦਾ ਨਾ। ਜਿਹੜਾ ਬੰਦਾ ਕੰਮ ਕਰੇ, ਪਾਰਟੀ ਤੋਂ ਕੀ ਲੈਣਾ,
ਇਹ
ਕੰਮ ਦੇ ਹਿਸਾਬ ਨਾਲ।
ਅਕਾਲੀਆਂ ਤੋਂ ਕੀ ਲੈਣਾ, ਕਾਂਗਰਸ ਤੋਂ ਕੀ ਲੈਣਾ,
ਬਾਈ ਨਾਲ ਪਤਾ ਨਹੀਂ ਗੱਲ ਕਰਦੇ
ਜਿਹੜਾ ਕੰਮ ਕਰਦਾ ਬੰਦਾ ਉਹਨੂੰ ਵੋਟ ਪਾਓ,
ਝਾੜੂ ਤੋਂ ਕੀ ਲੈਣਾ? ਜਿਹਨੇ ਕੰਮ ਹੀ ਨਹੀਂ ਕਰਿਆ ਕੋਈ, ਉਹ ਸਰਕਾਰ ਬਣਾਉਣ ਦਾ ਫਾਇਦਾ ਕੀ?
ਫਾਇਦੇ ਕੀ ਹੈ
ਜੇ ਕੰਮ ਕਰਦਾ ਉਹਨੂੰ ਵੋਟ ਪਾਓ। ਆਪ ਸਿੱਧੀ ਗੱਲ ਕਹਿੰਦੇ ਆ,
ਹੂੰ ਗਵਾੜ ਦਾ ਮੈਂਬਰ ਚੁਣਦੇ ਆ, ਜਦੋਂ ਮੈਂਬਰ ਆਪਣਾ ਕੰਮ ਹੀ ਨਹੀਂ ਕਰ ਰਿਹਾ, ਫਿਰ ਉਹ ਚੁਣਿਆ ਕਿਉਂ ਉਹ?
ਉਹਦਾ ਕੋਈ ਫਾਇਦਾ ਨਹੀਂ ਹੈਗਾ ਬਣਾਉਣ ਦਾ।
ਉਹਦਾ, ਫਿਰ ਕੋਈ ਬਣਾਏ ਦਾ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਬਣਾਏ ਦਾ। ਕਿ ਝੂਠ ਹੈ ਜੀ?
ਹੂੰ। ਕੰਮ ਨਾ ਕਈ ਵਾਰ ਜਦੋਂ ਕੰਮ ਆਪਾਂ ਨੂੰ ਲੱਗਦੇ ਹੁੰਦੇ ਆ ਜਿਹੜੇ ਸਾਹਮਣੇ ਦਿਖ ਜਾਂਦੇ ਆ, ਹਨਾ, ਕਈ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਸਾਡੀਆਂ ਮਤਲਬ ਪੁਸ਼ਤਾਂ ਸੁਧਾਰਦੇ ਹੁੰਦੇ ਆ। ਹੁਣ ਬਹੁਤ ਸਾਰੇ ਜਿਵੇਂ ਹੁਣ ਮੰਨ ਕੇ ਚਲੋ ਸੜਕ ਬਣ ਗਈ, ਤਾਂ ਆਪਾਂ ਕਹਿੰਦੇ ਵੀ ਬਹੁਤ ਵਧੀਆ ਕੰਮ ਹੋ ਗਿਆ, ਹਨਾ।
ਹਾਂਜੀ, ਬਹੁਤ
ਦੂਜੇ ਪਾਸੇ ਮੰਨ ਲਓ ਸਾਡੇ ਜਿਹੜੇ ਮੁੰਡੇ ਆ ਜਾਂ ਕੁੜੀਆਂ ਐ, ਲਗਾਤਾਰ ਉਹ ਬਾਹਰ ਨੂੰ ਜਾ ਰਹੇ ਆ।
ਕਹਿੰਦੇ ਨੇ
ਸਮਝ ਰਹੇ ਹੋ ਮੇਰੀ ਗੱਲ? ਸਾਡੀ ਇੱਕ ਤਰੀਕੇ ਨਾਲ ਨਸਲਾਂ ਜਿਹੜੀਆਂ ਪੀੜ੍ਹੀਆਂ, ਉਹ ਕਿੱਥੇ ਤਾਂ ਇੱਥੇ ਰਹਿ ਕੇ ਕੰਮ ਕਰਨੇ ਸੀ, ਕਿੱਥੇ ਬਾਹਰ ਜਾਣ, ਪੜ੍ਹ ਕੇ ਆ ਜਾਣ।
ਕੰਮ ਵੀ ਉਰੇ ਤਾਂ ਹੋਊ ਜੇ ਕੁਛ ਮਿਲੂ ਜੀ।
ਫਿਰ ਉਹ ਮੈਂ ਉਹੀ ਕਹਿਣਾ ਵੀ ਜਦੋਂ ਸਰਕਾਰ ਇਹ ਕੰਮ ਨਹੀਂ ਕਰ ਰਹੀ, ਕੁਝ ਮਿਲੂਗਾ ਉਹਨਾਂ ਨੂੰ ਨੌਕਰੀ ਦੇ ਵਿੱਚ ਜਾਂ ਉਹਨਾਂ ਨੂੰ,
ਹੁਣ ਪਬਲਿਕ ਕੀ ਕਰੇ? ਡਿਗਰੀਆਂ ਲਈ ਤਾਂ ਤੁਰੇ ਫਿਰਦੇ ਨੇ, ਜਿਹੜੇ ਦੋ ਪਾਸ ਨਹੀਂ ਹੈਗੇ ਉਹ ਐਮ ਐਲ ਏ ਬਣੇ ਫਿਰਦੇ ਨੇ। ਕੀ ਕਹੀਏ ਕਿਸੇ ਨੂੰ?
ਉਹੀ ਗੱਲ ਤੁਹਾਨੂੰ ਮੈਂ ਕਹੀ ਹੈ ਨਾ, ਫਿਰ ਸਰਕਾਰ ਦੇ ਕੰਮ ਆਪਾਂ ਇੱਥੇ ਦੇਖੀਏ,
ਜੇ ਜਿਹੜਾ ਮਾਤਾ ਨੇ ਇਹ ਪ੍ਰੋਗਰਾਮ ਬਣਾ ਬਣਾਇਆ ਹੈ,
ਇੱਥੇ ਆਪਾਂ ਨੂੰ ਸਰਕਾਰ ਦੇ ਕੰਮ ਦੇਖਣ। ਤੁਹਾਡੀ ਗੱਲ ਠੀਕ ਹੈ, ਸਰਕਾਰ ਜਿਹੜੀ ਕੰਮ ਕਰਦੀ ਹੈ ਉਹ ਦੇਖੀ, ਕੰਮ ਆਪਾਂ ਨੂੰ ਇੱਥੇ ਦੇਖਣੇ ਚਾਹੀਦੇ ਆ ਵੀ ਭਾਈ ਹਾਂ ਸਾਨੂੰ ਕਾਰੋਬਾਰ ਕਰਨ ਲਈ ਜਾਂ ਸਾਨੂੰ ਨੌਕਰੀਆਂ ਲਈ ਜਾਂ ਖੇਤੀ ਦੇ ਵਿੱਚ ਰੁਜ਼ਗਾਰ ਸਾਡਾ ਹੈਗਾ ਕਿ ਨਹੀਂ ਹੈਗਾ।
ਹਾਂ
ਤੁਸੀਂ ਦੱਸੋ ਕਿਹੜਾ ਆਪਣਾ ਮੁੰਡਾ ਜਿਹੜਾ ਕਿ ਨੌਜਵਾਨ, ਸਾਰੇ ਤਾਂ ਨਹੀਂ ਪਰ ਬਹੁਤ ਇਹ ਕਹਿੰਦੇ ਵੀ ਅਸੀਂ ਖੇਤੀ ਨਹੀਂ ਕਰਨੀ।
ਇਹ ਤਾਂ ਹੈ
ਬਾਹਲੀ ਗੱਲ ਕੀ ਹੈ, ਮੁੰਡੇ ਦਾ ਛੱਡ, ਉਹਨਾਂ ਦੇ ਬਾਪੂ ਕਹਿੰਦੇ ਯਾਰ ਕੁਝ ਨਹੀਂ ਰੱਖਿਆ ਖੇਤੀ 'ਚ, ਕਹਿੰਦੇ ਕਿ ਨਹੀਂ ਕਹਿੰਦੇ? ਇਹ ਕੋਈ ਚੰਗੀ ਗੱਲ ਹੈ? ਇਹ ਸਰਕਾਰਾਂ ਨੇ ਕਹਾਇਆ ਹੀ ਹੈ।
ਕਹਾਈ ਹੈ ਜੀ।
ਠੀਕ ਆ, ਹੁਣ ਜੇ ਕੋਈ ਸੜਕ ਨਾਲੀ ਬਣਦੀ ਆ, ਆਹ ਬਣਾ ਲਓਗੇ, ਦਸਾਂ ਸਾਲਾਂ ਨੂੰ ਟੁੱਟ ਜੂਗੀ ਫੇਰ, ਪਰ ਜਿਹੜਾ ਆਹ ਸਾਡੇ ਤੇ ਦਾਗ ਲੱਗੂਗਾ ਵੀ ਖੇਤੀ ਕਰਨੋਂ ਛੱਡ ਗਏ, ਤਾਂ ਉਮਰਾਂ ਤੱਕ ਰਹੂਗਾ।
ਕਹਿਣੀ ਗੱਲ ਹੈ ਜੀ।
ਅਸਲ ਕੰਮ ਆਹ ਹੈ ਜਿਹੜੇ ਹੋਣੇ ਚਾਹੀਦੇ ਆ।
ਹਾਂਜੀ,
ਆਹ ਤਾਂ ਜਿਹੜਾ ਹੈਗਾ ਇਹ ਤਾਂ ਨਿੱਕ ਸੁੱਕ ਕੰਮ ਹੈ, ਇਹ ਤਾਂ ਚੱਲਦਾ ਰਹੂਗਾ।
ਗਲੀਆਂ ਨਾਲੀਆਂ ਤਾਂ ਉਹ ਚੱਲਦੀਆਂ ਰਹਿੰਦੀਆਂ ਨੇ ਜੀ।
ਜਿਹੜਾ ਭਗਵੰਤ ਮਾਨ ਜੀ ਬਣਾਉਂਦਾ ਜੀ, ਭਗਵੰਤ ਮਾਨ ਕਹਿੰਦਾ ਬਣੇ ਇਹ ਇਹ ਐਂ ਕਹਿੰਦੇ ਬਾਹਰ ਜਵਾਕ ਬਾਹਰ ਨਾ ਜਾਣ, ਕੰਮ ਇੱਥੇ ਹੀ ਮਿਲੇ ਬੱਚਿਆਂ ਨੂੰ।
ਹੂੰ। ਉਹ ਤਾਂ ਕਾਲਜ ਆ ਨਾ ਫਿਰ।
ਹਾਂ, ਕਾਲਜ, ਹਾਂ,
ਇਹ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੁੱਖ ਹੈ ਇਹ ਚੀਜ਼ ਦਾ।
ਹਾਂ।
ਡਿੱਕਾ ਕੌਣ ਲਾ ਰਹੇ ਨੇ? ਜਿਹੜੇ ਆਪਣੇ ਮੂਹਰੇ ਬਣਾਏ ਵੇ ਤੀ, ਉਹੀ ਡਿੱਕਾ ਲਾ ਰਹੇ ਨੇ।
ਆਹੋ ਆਹੋ।
ਅੰਗੀਠਾ ਸਾਹਿਬ ਤੇ ਜਿਨ੍ਹਾਂ ਦਾ ਕਬਜ਼ਾ ਗਾ, ਉਹਨਾਂ ਦੇ ਪਿਓ ਦਾਦਿਆਂ ਦੀ ਆ ਉਹ ਜਗ੍ਹਾ ਜਿੱਥੇ ਉਹ ਕਾਲਜ ਬਣ ਰਿਹਾ ਗਾ, ਵੀ ਪਿਓ ਦਾਦੇ ਦੀ ਤਾਂ ਹੈ ਨਹੀਂ।
ਹੂੰ।
ਸਭ ਸਿਆਸੀ ਕੰਮ ਨੇ ਜੀ, ਇਹ ਸਿਆਸੀ ਲੀਡਰਾਂ ਦੇ ਕੰਮ ਨੇ।
ਹੂੰ। ਹੂੰ।
ਜੇ ਉੱਥੇ ਬਣ ਜੇ, ਉੱਥੇ ਤੁਹਾਡੇ ਬੱਚੇ ਨੂੰ ਵੀ ਸਹੂਲਤ ਉਹੀ ਆ, ਮੇਰੇ ਬੱਚੇ ਨੂੰ ਵੀ, ਸਭ ਦੇ ਬੱਚਿਆਂ ਨੂੰ ਸਹੂਲਤ ਆ ਉੱਥੇ, ਜੇ ਉਹ ਚੀਜ਼ ਬਣ ਜੇ।
ਹੂੰ ਹੂੰ
ਵੀ ਚੰਗਾ ਕੰਮ ਤਾਂ ਹੋਣ ਨਹੀਂ ਦੇਣਾ।
ਹੂੰ
ਸਰਕਾਰਾਂ ਦੀ ਨੀਤੀ ਮਾੜੀ ਆ ਜੀ।
ਹੂੰ ਨੀਤੀ ਮਾੜੀ ਆ ਸਰਕਾਰਾਂ ਦੀ।
ਇਹ ਨੀਤੀਆਂ ਨੀਤਾਂ ਮਾੜੀਆਂ ਨੇ।
ਹੂੰ
ਉਹ ਫਿਰ ਜਿਹੜੇ ਕੋਈ
ਇਹ ਨੀਤੀਆਂ ਮਾੜੀਆਂ ਤਾਂ ਹੀ ਬਾਹਰ ਜਾਂਦੇ ਨੇ।
ਉਹ ਤਾਂ ਬੱਚੇ ਕਈ ਜਵਾਬ ਬਾਹਰ ਜਾਂਦੇ ਨੇ, ਹੋਰ ਕਹਿੰਦਾ ਜਿੱਥੇ ਕੰਮ ਮਿਲਦਾ ਨਹੀਂ।
ਉੱਥੇ ਵੀ ਉਹ ਹੈ, ਉੱਥੇ ਵੀ ਕਹਿੰਦੇ ਨੇ ਕਿ ਤਿੰਨ ਗ੍ਰਾਮ ਨ- ਨਸ਼ਾ ਰੱਖ ਸਕਦੇ ਨੇ। ਆ ਹੁਣ ਇੱਥੇ ਜਿਹੜੇ ਟ- ਉਹ ਕਰਦੇ ਨੇ ਟੀਕੇ ਲਾ ਕੇ ਨਹੀਂ ਗਲਤ ਹੋ ਜਾਂਦਾ, ਉਹ ਮ- ਉਹਦੀ ਉਹ ਉਰੇ ਨਿਬੜ ਜਾਂਦਾ।
ਉਰੇ ਉਰੇ ਨਸ਼ਾ ਖਤਮ ਨਾ, ਉਰੇ ਖਤਮ ਹੋ ਗਿਆ।
ਹੈ ਨਹੀਂ, ਜੇ ਤਿੰਨ ਗ੍ਰਾਮ ਨਸ਼ਾ ਕਰੇ ਨਾ, ਉਹਨੇ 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 ਸਖਤਾਈ ਵਾਲੀ ਹੈ।
ਹੁਣ ਸੈਂਟਰ ਚ ਨਹੀਂ ਤੇ ਸਰਕਾਰਾਂ
ਜੇ ਕਹਿ ਕੇ ਰੱਖ ਹੀ ਲੈਣਾ, ਉਹ ਐ ਥੋੜਾ ਤਿੰਨ ਤਿੰਨ ਗ੍ਰਾਮ ਰੱਖੇ ਵੀ ਉਹਦੇ ਤਿੰਨ ਕੁਆਂਟਲ ਰੱਖ ਲੂਗਾ ਉਹ।
ਨਾ।
ਉਹ ਸਹੂਲਤ ਉਹਨੇ ਸਹੂਲਤ ਦਿੱਤੀ ਆ ਵੀ ਇਹ ਤੋਂ ਵੱਧ ਰੱਖ ਨਹੀਂ ਸਕਦਾ ਬੰਦਾ। ਉਹਦੇ ਉਹਦੇ ਪਾਬੰਦੀ ਉਹਦਾ ਬੜਾ ਸਖਤ ਕੰਮ ਆ ਉਹ ਦੇਸਾਂ 'ਚ ਤਾਂ।
ਉਹ ਹੁਣ ਆਪਾਂ ਵੀ ਤਿੰਨ ਗ੍ਰਾਮ ਦੇ ਕੇ ਆਏ ਹਾਂ, ਆਪਣਾ ਊਂ ਡੱਬਾ ਸੁਣੀ ਜਾਂਦੇ ਹਾਂ। ਇੱਥੇ ਲਈ
ਅੱਛਾ, ਵਧੀਆ ਉਧਰ ਮਾਹੌਲ
ਹਾਂ, ਇਹ ਮਾਹੌਲ ਉਹ ਇਹ ਆ ਥੋੜਾ ਆਪਾਂ ਵੀ ਕੋਈ ਆਹੋ ਕਰ ਜੂ ਕੋਈ ਨਾ।
ਫਿਰਦਾ ਗ੍ਰਾਮਾਂ।
ਤੁਹਾਡਾ ਕਿਆ ਹੋਊ ਕੋਈ ਬਾਹਰ?
ਮੇਰੇ ਦੋ ਪੋਤੀਆਂ ਗਈਆਂ ਨੇ ਜੀ।
ਹੂੰ
ਆਪਣੇ ਕੋਈ ਗ੍ਰਾਮ ਦਾ ਤੋੜਾ ਹੀ ਨਹੀਂ, ਇੱਥੇ ਤਾਂ ਕੁਆਂਟਲਾਂ ਚ
ਐ ਥੋੜਾ ਦੋ ਸੌ ਥਾਂ ਦੇ ਕੈਮਰੇ ਲੱਗੇ ਨੇ ਰਾਤ ਨੂੰ ਜਾਂ ਦਿਨ ਜਾਂ ਰਾਤ ਨੂੰ, ਥੋੜਾ ਕੋਈ ਕੋਈ ਕੁੜੀ ਕੁੜੀ ਖਾਤਰ ਕੋਈ ਬੋਲ ਜੂਗਾ
ਹਾਂਜੀ।
ਕੁਝ ਬਾਹਰ ਬਾਗੇ, ਕੁਝ ਗਾਲ ਤੇ ਨਸ਼ੇ ਨੇ।
ਹੂੰ
ਨਾ ਜੀ, ਕੋਈ ਨਹੀਂ ਬੋਲਦਾ।
ਹੂੰ
ਜਿਹੜੇ ਬੱਚੇ ਨੇ ਬਾਹਰ ਕੰਮ ਨਹੀਂ ਜਾਣਾ ਜਾ ਕੇ ਤਾਂ ਭੁੱਖਾ ਮਰੂਗਾ ਹੀ। ਜਾਂ ਬੱਚਾ ਕੰਮ ਕਰਦਾ ਉਹ ਭੁੱਖਾ ਨਹੀਂ ਮਰਦਾ, ਕੰਮ ਤਾਂ ਕਰਨਾ ਹੀ ਪਊਗਾ।
ਹੂੰ ਉਹ ਫਿਰ ਇੱਧਰ ਵੀ ਕਰ ਸਕਦਾ।
ਹਾਂ,
ਹਾਂ, ਇੱਦਾਂ ਹੀ ਕਰ ਸਕਦਾ, ਜਿੱਥੇ ਇੱਥੇ ਕੰਮ ਮਿਲੇ ਨੂੰ ਕਰੂਗਾ, ਨਹੀਂ ਫਿਰ ਪੜ੍ਹਾਈ ਉਹਦੀ ਬੜੀ ਕਰੀ ਹੁੰਦੀ ਆ, ਫਿਰ ਉਹੀ ਜਾਂਦੀ ਆ ਉਹ।
ਫਿਰ ਤੁਹਾਡੇ ਵਾਲੀ ਆ ਜੇ ਉਰੇ ਕਰੇ
ਜੇ ਇੱਧਰ ਨੌਕਰੀਆਂ ਮਿਲਣ
ਨਹੀਂ, ਇਹ ਇਹ ਤਾਂ ਪੜ੍ਹਾਈ ਪੜ੍ਹਾਈ ਦੀ ਗੱਲ ਤਾਂ ਨਹੀਂ ਆਉਂਦੀ ਕੰਮ 'ਚ।
ਹੂੰ ਹੂੰ
ਉਧਰ ਜਿਹੜੇ ਆਪਣੇ ਕੰਮ ਕਰਦੇ ਆ ਬਹੁਤ ਸਾਰੇ ਤਾਂ ਨਹੀਂ ਉਹ ਪੜ੍ਹਾਈ ਵਾਲਾ ਵਾਲਾ ਹੀ ਕੰਮ ਕਰਦੇ।
ਜੇ ਉਹ ਹੁਣ ਉੱਥੇ ਕੀ ਕੁਰਸੀ ਤੇ ਬਿਠਾਉਂਦੇ ਨੇ ਲੇਬਰ।
ਨਾ ਜੀ, ਚਾਲੀ ਚਾਲੀ ਪੰਜਾਹ ਪੰਜਾਹ ਕਿੱਲਿਆਂ ਦੇ ਭੁਜੇ ਨਾਲ ਰੋਟੀ ਖਾਂਦੇ ਮੋਬਾਈਲਾਂ ਤੇ ਤੁਸੀਂ ਨੇ ਵੀ ਦੇਖੇ ਨੇ।
ਹੂੰ ਹੂੰ
ਵਿੱਚ ਮਿਹਨਤ ਕਰਦੇ ਨੇ, ਵਿੱਚ ਪੜ੍ਹਾਈ ਲੈਵਲ ਤੇ ਵੀ ਗਏ ਵੇ ਨੇ। ਇਹੀ ਨਹੀਂ ਗੱਲ ਹੈਗੀ ਵੀ ਇਹ ਨਹੀਂ ਹੈਗਾ ਵੀ ਗੱਲ ਸਾਰੇ ਪੜ੍ਹੇ ਲਿਖੇ ਗਏ ਵੇ ਨੇ।
ਹੂੰ ਨਹੀਂ ਨਹੀਂ, ਮੈਂ ਆਪਾਂ ਤਾਂ ਇਹ ਗੱਲ ਕਰਦੇ ਆ, ਜਿਵੇਂ ਜਿਵੇਂ ਬਾਪੂ ਜੀ ਇਹ ਗੱਲ ਕਹਿ ਕਹਿ ਰਹੇ ਆ ਨਾ ਵੀ ਪੜ੍ਹਾਈ ਦੇ ਲੈਵਲ ਦਾ ਕੰਮ,
ਹਾਂ, ਬੜੇ ਵੀ
ਹੂੰ
ਮੈਂ ਕਹਿਣਾ ਵੀ ਲੈਵਲ ਤਾਂ ਕੋਈ ਵੀ ਨਹੀਂ ਹੁੰਦਾ ਕੰਮ ਦਾ, ਕੰਮ ਤਾਂ ਸਾਰੇ ਚੰਗੇ ਹੁੰਦੇ ਆ, ਮਾੜੇ ਹੁੰਦੇ ਆ, ਵੱਖਰੀ ਗੱਲ ਹੈ।
ਹਾਂਜੀ,
ਪਰ ਜੇਕਰ ਆਪਾਂ ਇਹ ਗੱਲ ਕਹਿਣਾ ਵੀ ਇੱਥੇ ਮੈਂ ਪੜ੍ਹਾਈ ਜ਼ਿਆਦਾ ਕੀਤੀ ਹੈ, ਮੈਂ ਆਹ ਲੈਵਲ ਦਾ ਕੰਮ ਨਹੀਂ ਕਰ ਸਕਦਾ ਤੇ ਉੱਥੇ ਮੈਂ ਕਰ ਸਕਦਾ, ਸਮਝ ਰਹੇ ਹੋ ਮੇਰੀ ਗੱਲ? ਇਹ ਤਾਂ ਮਾੜੀ ਗੱਲ ਹੈ ਨਾ।
ਇਹ ਤਾਂ ਹੁਣ ਤੁਸੀਂ ਵੀ ਸਿਆਣੇ ਹੋ ਜੀ।
ਹੂੰ
ਪਹਿਲਾਂ ਤਾਂ ਗੋਰੇ ਭਜਾਏ ਤੀ ਇੱਥੋਂ, ਹਾਂ, ਹੁਣ ਗੋਰਿਆਂ ਕਣੀ ਨੂੰ ਭੱਜੇ ਜਾਂਦੇ ਹੈਗੇ।
ਹੂੰ
ਉਹ ਜੇ ਇੱਥੇ ਕੰਮ ਨਹੀਂ ਮਿਲਦਾ ਤਾਂ
ਹੁਣ ਕੀ ਕਹੀਏ,
ਇਹ ਵੱਡੀਆਂ ਨੀਤੀਆਂ ਇਹ, ਇਹੀ ਤਾਂ ਸਮਝਣੀ ਹੈ।
ਜਾਂਦੇ ਨੇ।
ਤੇ ਜਿਹੜੇ ਅਸੀਂ ਸਾਨੂੰ ਉਲਝਾਇਆ ਹੋਇਆ ਇੱਥੇ ਹੀ ਬਸ ਵੀ ਆਹ ਆਹ ਚੀਜ਼ ਬਣ ਗਈ ਸਾਡੇ, ਉਹ ਆ ਗਈ, ਆਹ ਬੰਦਾ ਬਹੁਤ ਵਧੀਆ, ਉਹਨੇ ਉਹਨੂੰ ਬੋਲਦੇ ਨੇ ਫਲਾਨੇ ਨਾਲ, ਫਲਾਨੇ ਨੂੰ ਐਂ ਕਹਿਤਾ, ਫਲਾਨੇ ਉਮੀਦਵਾਰ ਨੂੰ ਉਹਨੂੰ ਐਂ ਕਹਿਤਾ, ਉਹ ਹਸਾਉਂਦਾ ਬੜਾ ਗਾ, ਉਹ ਰਵਾਉਂਦਾ ਬੜਾ।
ਇਕੱਲੇ ਹਸਾਉਣ ਨਾਲ ਨਹੀਂ ਨਾ ਕੰਮ ਵੀ ਹੋਵੇ ਨਾ। ਹੁਣ ਆਹ ਸਾਡੇ ਸਾਹਮਣੇ ਪੈਲਸ ਬਣ ਰਿਹਾ ਹੈਗਾ।
ਹਾਂ।
ਹੂੰ ਇਹ ਸਰਪੰਚ ਚੰਗਾ, ਸਰਕਾਰ ਚੰਗੀ ਆ ਤਾਂ ਬਣ ਰਿਹਾ ਹੈਗਾ।
ਹੂੰ ਹੂੰ ਹੂੰ
ਇਹਦੇ ਵਿੱਚ ਕੁੱਲ ਗਰੀਬ ਨੂੰ ਸਹੂਲਤ ਆ, ਕੁੱਲ ਅਮੀਰ ਨੂੰ ਸਹੂਲਤ ਆ। ਪੈਲਸ 'ਚ ਵਗ ਜਾਓ, ਲੱਖ ਰੁਪਇਆ ਲਊਗਾ ਕੱਲਾ ਕਿਰਾਇਆ ਕਿਰਾਇਆ।
ਇੱਥੇ ਫ੍ਰੀ ਸੇਵਾ ਗਈ, ਊਂ ਸਿਕਿਉਰਿਟੀ ਰੱਖੀ ਜਾਊਗੀ, ਸਹੂਲਤ ਪਿੰਡ ਨੂੰ ਹੋਈ ਆ ਇਹ।
ਇਹ ਤਾਂ ਗੱਲ ਬਹੁਤ ਵਧੀਆ। ਨਹੀਂ, ਮੇਰੀ ਗੱਲ ਹੁਣ ਹੁਣ ਮੇਰੀ ਗੱਲ ਸੁਣੋ, ਇਹ ਬਹੁਤ ਵਧੀਆ ਕੀਤਾ ਸਾਂਝੀ ਥਾਂ, ਪਹਿਲਾਂ ਧਰਮਸ਼ਾਲਾ ਹੁੰਦੀ ਸੀ ਹਨਾ, ਇਹ ਤਾਂ ਜ਼ਰੂਰੀ ਹੈ, ਚੰਗੀ ਚੀਜ਼ ਹੈ ਤਾਂ
ਚੰਗੇ ਨੂੰ ਫਿਰ ਚੰਗੀ ਕਿਹਾ ਜਾਊ ਨਾ ਜੀ।
ਚੰਗੇ ਨੂੰ ਚੰਗਾ ਕਿਹਾ ਜਾਊ। ਉਹ ਜਿਹੜਾ ਅਸੀਂ ਵੈਸੇ ਕਈਆਂ ਕੋਲੇ ਪੈਸੇ ਹੁੰਦੇ ਆ, ਕਈ ਰੀਸੋ ਰੀਸੀ ਵੀ ਜਾਂਦੇ ਆ ਪੈਲਸਾਂ 'ਚ, ਉਹ ਵੀ ਮਾੜੀ ਗੱਲ ਹੈ। ਤੁਸੀਂ ਇਹ ਦੇਖ ਲਿਓ, ਆ ਹੁੰਦੇ ਹੋਏ ਵੀ ਲੋਕ ਪੈਲਸਾਂ 'ਚ ਜਾਣਗੇ।
ਜਾਣਗੇ ਜਾਣਗੇ, ਫਿਰ ਮਰਦੇ ਵੀ ਤਾਂ ਹੀ ਨੇ।
ਉਹ ਫਿਰ ਮਰਦੇ ਵੀ ਤਾਂ ਨੇ ਜੀ, ਮਰਦੇ ਵੀ ਤਾਂ ਨੇ।
ਹਾਂ ਹੂੰ
ਜੇ ਜੇ ਮੈਂ ਮੈਂ ਤਗੜਾ, ਤੁਸੀਂ ਮਾੜੇ ਹੋ, ਮੈਂ ਉਹ ਉੱਚਾ ਕਰੋਗੇ ਤੇ ਆਪੇ ਡਾਊਨ ਹੋਵੋਗੇ।
ਅੱਗੇ ਕੀ ਵਿਆਹ ਨਹੀਂ ਹੁੰਦੇ?
ਅੱਗੇ ਅੱਗੇ ਘਰੀ ਆਪਾਂ ਘਰੀ ਥਾਈਆਂ 'ਚ ਬਹਿ ਹੁੰਦੇ ਤੇ ਹਾਂ ਹੁੰਦੇ ਤੇ ਇਹ ਲੋਕਾਂ ਨੂੰ ਫਿੜਕਾ ਪੈਸੇ ਲਾਉਣ ਦੀ,
ਅੱਗੇ ਕਿਹੜਾ ਵਿਆਹ ਨਹੀਂ ਸੀ ਹੁੰਦੇ?
ਸਾਰੇ ਦਾ ਇਸੇ
ਹੂੰ
ਤਾਂ ਹੀ ਕਰਜ਼ਾਈ ਹੁੰਦੇ ਆਪਾਂ, ਤਾਂ ਹੀ ਵਾਹਣ ਵੇਚਦੇ ਆ ਫਿਰ।
ਤਾਂ ਹੀ
ਤਕੜਾ ਦਾ ਕਰ ਦੂ ਭਾਈ ਪੈਰ ਮਾੜਾ ਵੀ ਬੰਦਾ ਭੈਣ ਨਾਲ ਪੰਗਾ ਲੈਂਦਾ।
ਹਾਂ, ਅਜੇ ਅਠਾਈ 'ਚ ਬਰਾਤ ਦੀ ਮੌ ਨਾਲ ਆਨੰਦ ਕਾਰਜ ਹੁੰਦੇ ਤੇ ਚਲੋ ਜੀ ਨਿਬੜ ਜਾਂਦੇ ਕੰਮ।
ਹੂੰ
ਹੁਣ ਆਹ ਪੈਸੇ ਵਾਲੇ ਪੱਟਦੇ, ਪੈਸੇ ਨਾਲ ਨਾ ਪੈਸਾ ਲੱਗਦਾ।
ਬਹੁਤ ਪੈਸਾ ਲੱਗਦਾ।
ਐ ਨਾ ਤੇਰੇ ਪੰਜ ਪੰਜ ਹੀ ਸੰਦ ਖੜੇ ਨੇ, ਦੋ ਦੋ ਮੋਟਰਸਾਈਕਲ ਨੇ, ਗੱਡੀਆਂ ਖੜੀਆਂ ਨੇ।
ਚਲੋ ਠੀਕ ਹੈ ਬਾਪੂ, ਫਿਰ ਧੰਨਵਾਦ। ਠੀਕ ਹੈ ਬਾਈ, ਓਕੇ, ਠੀਕ ਹੈ ਬਾਈ।
ਚੰਗਾ ਜੀ ਬਾਈ।